14-15 ਦੀ ਰਾਤ, ਜਿਹੜਾ ਹੁਣ ਗਈ ਹੈ 14-15 ਦੀ ਰਾਤ, ਰਾਤ ਨੂੰ 1:30 ਵਜੇ ਇੱਕ ਰੀਅਲਟਰ ਦੇ ਘਰ 'ਚ ਗੋਲੀ ਚੱਲੀ ਸੀਗੀ ਗੇਟ ਤੇ। ਇੱਕ ਹੀ ਫਾਇਰ ਹੋਇਆ ਸੀ। ਸੀਸੀਟੀਵੀ ਫੁਟੇਜ ਫਾਇਰ ਦੀ ਆ ਗਈ ਸੀਗੀ। ਉਹ case DCP investigation and his team, ਇਹਨਾਂ ਨੇ ਟਰੇਸ ਕਰ ਲਿਆ। ਜਿਹਦੇ ਘਰ 'ਚ ਫਾਇਰਿੰਗ ਹੋਈ ਸੀ, ਉਹਦਾ ਨਾਮ ਮੈਂ ਨਹੀਂ ਲੈ ਰਿਹਾ ਫਾਰ ਸਿਕਿਉਰਿਟੀ ਰੀਜ਼ਨਸ। ਇਹਨੂੰ ਥ੍ਰੈਟ ਕਾਲਸ ਆਉਂਦੇ ਸੀਗੇ। ਤਿੰਨ ਮੁੰਡੇ ਗ੍ਰਿਫਤਾਰ ਹੋਏ ਜੀ after a 650 kilometre chase. 650 kilometre chase ਕਰਨ ਤੋਂ ਬਾਅਦ ਇਹ ਪੁਲਿਸ ਦੇ ਹੱਥੇ ਚੜ੍ਹ ਗਏ। ਤਿੰਨ ਵਿਅਕਤੀ ਹੈ। ਇੱਕ ਮਾਨਿਆ ਹੈ, 21 ਸਾਲ ਉਮਰ ਹੈ। ਇਹ ਉਹ ਇਨਸਾਨ ਹੈ ਜਿਹਨੇ ਫਾਇਰ ਕੀਤਾ ਸੀਗਾ। ਰੈਕੀ ਕਰਨ ਵਾਲਾ ਖੁਸ਼ ਸੀਗਾ, ਜਿਹਨੇ ਰੈਕੀ ਕੀਤੀ ਸੀਗੀ ਕਿ ਇੱਥੋਂ ਆਪਾਂ ਐਂਟਰੀ ਕਰਾਂਗੇ, ਇੱਥੋਂ ਐਗਜ਼ਿਟ ਕਰਾਂਗੇ। ਤੇ ਵਰੁਣ ਨਾਂ ਦਾ ਵਿਅਕਤੀ ਜਿਹੜਾ ਸੀਗਾ, ਉਹ ਐਕਟਿਵਾ ਚਲਾ ਰਿਹਾ ਸੀਗਾ। ਇਹਨਾਂ ਨੇ ਇਹ ਕੰਮ ਸੁਪਾਰੀ ਲੈ ਕੇ ਕੀਤਾ ਸੀਗਾ ਜੀ। ਸੁਪਾਰੀ ਜਿਹੜੀ ਦਿੱਤੀ ਸੀਗੀ, ਉਹ ਨਮਿਤ ਸ਼ਰਮਾ ਹੈ, ਜਵਾਹਰ ਨਗਰ ਕੈਂਪ ਦਾ ਰਹਿਣ ਵਾਲਾ, 3 ਸਾਲ ਤੋਂ ਯੂਰਪ ਰਹਿ ਰਿਹਾ। ਸੱਤ ਪਰਚੇ ਇਹਦੇ ਤੇ ਪਹਿਲਾਂ ਵੀ ਦਰਜ ਹੈ ਜੀ। ਇੱਕ ਸਾਡੇ ਹੀ ਪਰਚੇ 'ਚ ਇਹ ਵਾਂਟਡ ਹੈ, ਜਿਹੜਾ ਤੁਹਾਨੂੰ ਯਾਦ ਹੋਣਾ, ਬੈਂਸ ਜਿਹੜਾ ਬਦਮਾਸ਼ ਹੈ ਇੱਕ, ਬੈਂਸ ਦੇ ਘਰ ਦੇ ਅੱਗੇ ਫਾਇਰਿੰਗ ਹੋਈ ਸੀ। ਉਹਦੇ 'ਚ ਸਿਰਫ ਸੱਤ ਬੰਦੇ ਗ੍ਰਿਫਤਾਰ ਸੀਗੇ, ਇੱਕ ਬੰਦਾ ਜਿਹੜਾ ਰਹਿ ਗਿਆ ਸੀਗਾ, ਉਹ ਮਾਨਿਆ। 6 ਦਿਨ ਆਪਰੇਸ਼ਨ ਚੱਲਿਆ ਏ, ਅਲੱਗ-ਅਲੱਗ ਸਟੇਟਸ ਤੋਂ ਪੁਲਿਸ ਗਈ ਸੀਗੀ ਜੀ। ਇੱਕ ਹੋਰ ਪਰਚਾ ਦਰਜ ਕੀਤਾ ਥੋੜੇ ਦਿਨ ਪਹਿਲਾਂ, ਗੱਡੀ 'ਚ ਬਹਿ ਕੇ ਐਕਸੀਡੈਂਟਲ ਫਾਇਰ ਹੋ ਗਿਆ ਇੱਕ ਬੰਦੇ ਦੇ ਹੱਥ 'ਚ। ਉਹਦਾ ਨਾਮ ਅਕਸ਼ੇ ਹੈ, ਉਹ ਵੀ ਡਿਫਾਲਟਰ ਐਂਡ ਬੈਡ ਐਲੀਮੈਂਟ ਹੈ। ਉਹਦੇ ਨਾਲ ਵੀ ਮਾਨਿਆ ਬੈਠਾ ਹੋਇਆ ਸੀਗਾ ਜੀ। ਇਹਨਾਂ ਦੇ ਪੋਜ਼ੈਸ਼ਨ 'ਚ ਇਹ ਸੋਫਿਸਟੀਕੇਟਿਡ ਵੈਪਨਸ ਤੁਸੀਂ ਦੇਖ ਰਹੇ ਹੋ, ਇਹ ਬਰਾਮਦ ਹੋਏ। ਇਹਦੇ 'ਚ ਇੱਕ ਤਾਂ ਇਹ ਜਗਾਨਾ ਪਿਸਟਲ ਹੈ, it's imported. ਨੌ ਮੈਗਜ਼ੀਨ ਬਰਾਮਦ ਹੋਏ, 32 ਰਾਉਂਡਸ ਆਫ ਵੇਰੀਅਸ ਬੋਰ ਇਹ ਬਰਾਮਦ ਹੋਏ।